ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 4 ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਹਦਾਇਤ ਹੋਈ ਹੈ, ਉਸ ਲੜੀ ਦੇ ਵਿੱਚ ਅਸੀਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ। ਤੇ ਇਸ ਲੜੀ ਦੇ ਵਿੱਚ ਅੱਜ ਇੱਥੇ ਆਏ ਹੋਏ ਹਾਂ, ਜਿੱਥੇ ਪਤਵੰਤੇ ਸੱਜਣ ਤੇ ਬਾਕੀ ਯੂਥ ਨੂੰ ਬੁਲਾ ਕੇ ਉਹਨਾਂ ਨੂੰ ਨਸ਼ਾ ਦੇ ਖਿਲਾਫ ਤੇ ਨਸ਼ਾ ਦੀ ਕੀ ਕੀ ਬੁਰਾਈਆਂ ਹੈ, ਉਹਦੇ ਬਾਰੇ ਉਹਨਾਂ ਨਾਲ ਆਪਣਾ ਵਿਚਾਰ ਸਾਂਝਾ ਕੀਤਾ ਗਿਆ ਹੈ। ਤੋ ਉਹਨਾਂ ਨੂੰ ਇਸ ਗੱਲ ਵਾਸਤੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਅੱਗੇ ਆਓ ਤੇ ਇਹ ਜਿਹੜਾ ਯੁੱਧ ਹੈ, ਇਹਦੇ ਸਹਿਯੋਗ ਪਾਓ, ਤਾਂ ਜੋ ਅਸੀਂ ਨਸ਼ਿਆਂ ਦੇ ਵਿਰੁੱਧ ਆਪਣੀ ਜਿੱਤ ਸਾਬਿਤ ਕਰ ਸਕੀਏ।
ਪਬਲਿਕ ਵੱਲੋਂ ਕੈਸਾ ਸਹਿਯੋਗ ਮਿਲ ਰਿਹਾ ਹੈ?
ਪਬਲਿਕ ਵੱਲੋਂ ਬਹੁਤ ਵਧੀਆ ਸਹਿਯੋਗ ਹੈ। ਅੱਜ ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਵਰਕਿੰਗ ਡੇ ਹੈ, ਫਿਰ ਵੀ ਸ਼ਾਰਟ ਨੋਟਿਸ ਤੇ ਇੰਨੇ ਸਾਰੇ ਲੋਕੀ ਆਏ, ਸਾਡੀ ਗੱਲ ਸੁਣੇ ਤੇ ਪਬਲਿਕ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ, ਉਹਦੇ 'ਚ ਕੋਈ ਕਮੀ ਨਹੀਂ ਹੈ।
ਜਿਸ ਤਰ੍ਹਾਂ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ, ਲੇਕਿਨ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਇਸ ਯੁੱਧ ਦੇ ਨਸ਼ੇ ਵਿਰੁੱਧ ਦੇ ਵਿੱਚ ਜਾਗਰੂਕ ਹੋਣ, ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਨੇ ਇਹ ਜਾਗਰੂਕ ਨਹੀਂ ਹੈਗੇ। ਉਹਨਾਂ ਨੂੰ ਕੀ
ਬਿਲਕੁਲ ਠੀਕ ਹੈ। ਜਿਹੜੀ ਸੰਪਰਕ ਮੀਟਿੰਗ ਹੈ, ਇਹੀ ਜਾਗਰੂਕਤਾ ਲਾਉਣ ਵਾਸਤੇ ਹੈ, ਜਿੱਥੇ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਇਹ ਗੱਲ ਦੱਸੀ ਜਾ ਰਹੀ ਹੈ ਕਿ ਇਹ ਜਿਹੜਾ ਕੈਂਪੇਨ ਹੈ, ਉਹ ਸਿਰਫ ਪੁਲਿਸ ਦਾ ਨਹੀਂ ਹੈ, ਪੂਰੇ ਸਮਾਜ ਦਾ ਹੈ। ਔਰ ਸਮਾਜ ਦੇ ਵਿੱਚ ਸਾਰੇ ਰਹਿੰਦੇ ਹੈ, ਪੁਲਿਸ ਵੀ ਰਹਿੰਦੀ ਹੈ, ਪਬਲਿਕ ਵੀ ਰਹਿੰਦੀ ਹੈ। ਤੇ ਸਾਰੇ ਪਬਲਿਕ ਜਦੋਂ ਵੀ ਸਾਥ ਮਿਲ ਕੇ ਆਣਗੇ, ਉਦੋਂ ਇਸ ਯੁੱਧ ਦੇ ਵਿਰੁੱਧ ਅਸੀਂ ਜਿੱਤ ਹਾਸਿਲ ਕਰ ਲੈਣਗੇ।
ਮੈਮ, ਸੰਪਰਕ ਮੀਟਿੰਗ ਇੱਦਾਂ ਹੀ ਚੱਲਦੀ ਰਹੇਗੀ?
ਬਿਲਕੁਲ, ਪਿਛਲੇ 4-5 ਮਹੀਨਾ ਤੋਂ ਤਾਂ ਇੰਜ ਹੀ ਚੱਲਦਾ ਆ ਰਹਾ ਹੈ। ਅੱਗੇ ਵੀ ਉਮੀਦ ਕਰਦੇ ਹਾਂ ਕਿ ਚੱਲਦਾ ਹੀ ਰਹੇਗਾ।
ਮੈਡਮ, ਕਿੰਨਾ ਕੁ ਰੋਕਥਾਮ ਲੱਗੀ ਜੀ ਇਹ ਨਸ਼ੇ ਦੇ?
ਨਸ਼ੇ ਦੇ ਉੱਤੇ ਤਾਂ ਕਾਫੀ ਰੋਕ ਲੱਗੀ ਹੈ। ਇਨਫੈਕਟ ਜਿਹੜਾ ਐਨਫੋਰਸਮੈਂਟ ਹੈ ਪੁਲਿਸ ਵੱਲੋਂ ਜਿਹੜਾ ਐਨਫੋਰਸਮੈਂਟ ਹੈ, ਜਿਹੜਾ ਮਤਲਬ ਜਿਹੜੇ ਬੰਦੇ ਨਸ਼ਾ ਵੇਚ ਰਹੇ, ਨਸ਼ਾ ਤਸਕਰ, ਤੋਂ ਵੱਧ ਤੋਂ ਵੱਧ ਨਸ਼ਾ ਰਿਕਵਰ ਕੀਤਾ ਜਾ ਰਹਾ ਹੈ, ਵੱਧ ਤੋਂ ਵੱਧ ਨਸ਼ਾ ਤਸਕਰ ਨੂੰ ਫੜਿਆ ਜਾ ਰਹਾ ਹੈ, ਵੱਧ ਤੋਂ ਵੱਧ ਜਿਹੜੇ ਡਰੱਗ ਸਮਗਲਰ ਹੈ, ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾ ਰਹੀ ਹੈ, ਡਿਮੋਲਿਸ਼ ਕੀਤੀ ਜਾ ਰਹੀ ਹੈ। ਤੋ ਪੁਲਿਸ ਵੱਲੋਂ ਪੂਰਾ ਜ਼ੋਰ ਸ਼ੋਰ ਨਾਲ ਇਹ ਜਿਹੜਾ ਯੁੱਧ ਛੇੜਿਆ ਗਿਆ ਹੈ ਨਸ਼ਾ ਦੇ ਵਿਰੁੱਧ, ਉਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਮੈਡਮ, ਜਿਹੜੇ ਨਸ਼ਾ ਛੱਡ ਰਹੇ ਨੇ, ਉਹਨਾਂ ਦੇ ਕਿਸ ਤਰ੍ਹਾਂ ਡੀਐਡਿਕਸ਼ਨ ਸੈਂਟਰ ਦੇ ਵਿੱਚ ਦਾ?
ਜਿਹੜੇ ਵੀ ਬੰਦੇ ਜਿਹੜੇ ਨਸ਼ਾ ਲੈ ਰਹੇ ਹੈ, ਜੇਕਰ ਉਹ ਛੱਡਣਾ ਚਾਹੁੰਦੇ ਹੈ, ਤੋ ਪੁਲਿਸ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਅੱਗੇ ਵਧੋ ਤੇ ਆਪਣਾ ਡੀ ਐਡਿਕਸ਼ਨ ਕਰਾਓ। ਜਦੋਂ ਉਹ ਡੀ ਐਡਿਕਟ ਹੋਣਗੇ ਤਾਂ ਹੀ ਫਿਰ ਮੇਨ ਸਟ੍ਰੀਮ ਦੇ ਵਿੱਚ ਵਾਪਸ ਆਣਗੇ। ਇਸ ਕਰਕੇ ਪੁਲਿਸ ਵੱਲੋਂ ਕਾਫੀ ਲੋਕਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ ਕਿ ਜੋ ਨਸ਼ਾ ਛੱਡਣ ਵਾਸਤੇ ਤਿਆਰ ਹੋ ਰਹੇ ਹੈ। ਜਿਸ ਤਰ੍ਹਾਂ ਕਮਿਸ਼ਨਰ ਸਾਹਿਬ ਨੇ ਅੱਜ ਹੀ ਤੁਹਾਨੂੰ ਦੱਸਿਆ ਹੈ ਕਿ ਕੱਲ ਦਾ ਜਿਹੜਾ ਡੇਟਾ ਸੀਗਾ, ਉਹ ਕਰੀਬ 25 ਬੰਦੇ ਸੀਗੇ, 22 ਬੰਦੇ, 22 ਬੰਦੇ ਨਸ਼ਾ ਛੱਡਣ ਵਾਸਤੇ ਤਿਆਰ ਹੋਏ ਹਨ, ਤਾਂ ਉਹਨਾਂ ਨੂੰ ਅਸੀਂ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਹੋਇਆ ਹੈ।
22 ਬੰਦੇ।
ਤੋ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਅੱਗੇ ਆਓ ਔਰ ਲੋਕਾਂ ਨੂੰ ਤਿਆਰ ਕਰੋ ਕਿ ਉਹ ਆਪਣਾ ਨਸ਼ਾ ਛੱਡਣ ਵਾਸਤੇ ਤਿਆਰ ਹੋ, ਤਾਂ ਜੋ ਫਿਰ ਸਮਾਜ ਦੇ ਵਿੱਚ ਉਹ ਚੰਗੇ ਤਰੀਕੇ ਨਾਲ ਆਪਣਾ ਜੀਵਨ ਯਾਪਨ ਕਰ ਸਕਣ।